ਜੇ ਸਰਕਾਰ ਕੋਈ ਚੰਗਾ ਕੰਮ ਕਰ ਰਹੀ ਹੈ ਤਾਂ ਕਦੇ-ਕਦੇ ਤਾਂ ਕਹਿ ਦੇਣਾ ਚਾਹੀਦਾ, ਹਾਂ ਭਾਈ, ਸਰਕਾਰ ਵਧੀਆ ਕੰਮ ਕਰ ਰਹੀ ਹੈ। ਵਿਧਾਨ ਸਭਾ ਦੇ ਵਿੱਚ ਜੇ ਸਰਬਸੰਮਤੀ ਦੇ ਨਾਲ ਇਹ ਫੈਸਲਾ ਹੋਇਆ ਤੇ ਬਾਹਰ ਆ ਕੇ ਆਪਾਂ ਕਿੰਤੂ ਪਰੰਤੂ ਕਿਉਂ ਕਰ ਰਹੇ ਹਾਂ?
ਇਸ਼ੂ ਇਹ ਹੈ ਕਿ ਸ਼੍ਰੀ Amritsar ਦੇ ਵਿੱਚ ਜਿਹੜਾ ਵਾਲਡ ਸਿਟੀ, ਜਿਹਨੂੰ ਆਪਾਂ ਪੁਰਾਣਾ Amritsar ਕਹਿੰਦੇ ਹਾਂ, ਜਿਹੜਾ 12 ਦਰਵਾਜ਼ਿਆਂ ਦੇ ਅੰਦਰ ਹੈ, ਜਿਹਦਾ ਰੇਡੀਅਸ ਦਰਬਾਰ ਸਾਹਿਬ ਤੋਂ ਕੋਈ 2-2.5 ਕਿਲੋਮੀਟਰ ਦੇ ਸਰਕਮਫਰੈਂਸ 'ਚੋਂ ਆਂਦਾ ਹੈ, ਉੱਥੇ 1956 ਦਾ ਜਿਹੜੇ ਰੂਲਸ ਨੇ, ਪੰਜਾਬ ਲਿਕਰ ਲਾਇਸੈਂਸ ਰੂਲਸ, ਉਹਦੇ 37 ਰੂਲ ਦੇ ਹੇਠਾਂ ਕਈ ਸਾਲਾਂ ਤੋਂ ਪੂਰੀ ਸੇਲ ਆਫ ਲਿਕਰ ਤਾਂ ਉੱਥੇ ਬੰਦ ਹੈ।
ਪੁਰਾਣਾ Amritsar ਕਹਿੰਦੇ
ਤੁਹਾਨੂੰ ਦਿਖਾ ਰਿਹਾ ਹਾਂ, this is ਦਾ ਪੰਜਾਬ ਸਰਕਾਰ ਦਾ ਜਵਾਬ ਹਾਈ ਕੋਰਟ 'ਚ ਜਿਹੜਾ ਇਹਨਾਂ ਨੇ ਦਿੱਤਾ ਹੈ, ਉਹਦੀ ਕਾਪੀ ਤੁਹਾਨੂੰ ਦਿਖਾ ਰਿਹਾ ਹਾਂ। ਉਹਦੇ ਅਨੁਸਾਰ Amritsar ਵਾਲਡ ਸਿਟੀ ਦੇ ਵਿੱਚ ਪਹਿਲਾਂ ਤੋਂ ਹੀ ਬੈਨ ਹੈ। ਭਗਵੰਤ ਮਾਨ ਜੀ ਨੇ ਕੀ ਕੀਤਾ ਹੈ ਕਿ ਵਾਲਡ ਸਿਟੀ ਨੂੰ ਵੀ ਘਟਾ ਕੇ ਗਲਿਆਰੇ ਦੇ ਸਿਰਫ 100 ਮੀਟਰ ਨੂੰ ਲਿਆਂਦਾ।
ਗਲਿਆਰੇ ਤੱਕ ਲਿਆਂਦਾ।
ਇਹਦਾ ਮਤਲਬ ਹੁਣ ਬਾਕੀ ਦਾ ਜਿੱਥੇ ਪਹਿਲਾਂ ਲਿਕਰ ਸੇਲ ਬੰਦ ਸੀ, ਉੱਥੇ ਵੀ ਹੁਣ ਨਾਈਟ ਕਲੱਬਸ ਖੁੱਲਣਗੇ, ਉੱਥੇ ਵੀ ਪੱਬ ਖੁੱਲਣਗੇ, ਉੱਥੇ ਵੀ ਠੇਕੇ ਖੁੱਲਣਗੇ। ਤੇ ਇਹ ਕਿੱਦਾਂ ਦੀ ਪਵਿੱਤਰਤਾ ਦੀ ਇਹਨਾਂ ਨੇ ਐਲਾਨ ਕੀਤਾ ਹੈ?